ਸਾਬੀ ਹੈ ਜੀ ਇਹ ਸਾਡਾ ਵੀਰ ਛੋਟਾ ਇਹ ਬਹੁਤ ਮਿਹਨਤੀ ਪਰਿਵਾਰ ਆ ਉਹਦੀ ਮਾਤਾ ਵਾ ਤੇ ਜਿੱਦਾਂ ਇਹਦੀ ਘਰ ਦੀ ਹਾਲਤ ਬਹੁਤ ਮਾੜੀ ਸੀ ਜਿੱਦਾਂ ਇਹ ਹਨਾ ਸਾਡੇ ਇੱਥੇ ਇੰਟਰਲੌਕ ਦਾ ਕੰਮ ਚੱਲਦਾ ਸੀ ਇਹ ਦੋਨੇ ਮੁੰਡੇ ਕਾਸ਼ ਤੇ ਬੜੀ ਮਿਹਨਤ ਕਰਦੇ ਸੀ ਇੱਥੇ ਸਾਡੇ ਐਨਆਰਈ ਵੀਰਿਆ ਕੁਲਦੀਪ ਸਿੰਘ ਮੈਂ ਉਹਨਾਂ ਨੂੰ ਦੱਸਿਆ ਮੈਂ ਕਿ ਪਾਜੀ ਵੀ ਸਾਬੀ ਮੁੰਡਾ ਬਹੁਤ ਵਧੀਆ ਵਾ ਵੀ ਚੱਲ ਮਿਹਨਤ ਇੱਥੇ ਮਿਹਨਤ ਕਰਦੇ ਕੰਮ ਕਰਦੇ ਕੰਮ ਕਰਨ ਦੇ ਨਾਲ ਘਰ ਨਹੀਂ ਬਣਦੇ ਮੈਂ ਕਿਹਾ ਵੀ ਆਪਾਂ ਇਹਦੀ ਹੈਲਪ ਕਰਨੀ ਉਨੇ ਅੱਧੇ ਵੀ ਸਾਡੇ ਪਰਿਵਾਰਾਂ ਦੇ ਇਥੇ ਚਾਰਾਂ ਪੰਜ ਆ ਪਰਿਵਾਰਾਂ ਨੂੰ ਘਰ ਬਣਾ ਕੇ ਦਿੱਤੇ ਜੋ ਵੀ ਹੈਲਪ ਕਰਦਾ ਹਰ ਕਵੇਲੇ ਖੜਾ ਹੁੰਦਾ ਜਿੱਥੇ ਵੀ ਕਿਤੇ ਲੋੜ ਹੁੰਦੀ ਹਰ ਕਥਾਂ ਖੜਾ ਅਸੀਂ ਉਹਨੂੰ ਬੇਨਤੀ ਕੀਤੀ ਵੀ ਸਾਬੀ ਕੋਲ ਘਰ ਦੀ ਪ੍ਰੋਬਲਮ ਆ ਉਹ ਬਿਨਾਂ ਤੋਂ ਖਿੱਚ ਕੇ ਆਇ ਤੇ ਸਾਡੇ ਹਰਕ ਤਰ੍ਹਾਂ ਦੀ ਉਹਨੇ ਕਿਹਾ ਵੀ ਮੈਨੂੰ ਸਾਬੀ ਨੂੰ ਲੈਂਟਰ ਪਾ ਕੇ ਦੇ ਅੱਜ ਵੀ ਉਹਦਾ ਫੋਨ ਆਇਆ ਪੁੱਛਿਆ ਵੀ ਸਾਬੀ ਦਾ ਲੈਂਟਰ ਪਹਿ ਗਿਆ ਮੈਂ ਤਾਂ ਨਹੀਂ ਅੱਜ ਪਹਿਜੂਗਾ ਤੇ ਅਸੀਂ ਉਹਨਾਂ ਦੇ ਪਰਿਵਾਰ ਵੱਲੋਂ ਅਸੀਂ ਸਭੀ ਵੱਲੋਂ ਕਾਸ਼ ਵੱਲੋਂ ਸਾਰੇ ਕੁਲਦੀਪ ਸਿੰਘ ਬੜਾ ਜੀ ਦਾ ਭਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ। ਜੀ ਇਹ ਆਪਣੇ ਕਬੱਡੀ ਪ੍ਰਮੋਟਰ ਨੇ। ਇੱਕ ਕਬੱਡੀ ਪ੍ਰਮੋਟਰ ਆ ਜੀ ਬਹੁਤ ਵੱਡੇ ਕਬੱਡੀ ਦੇ ਕੱਪ ਅਮਰੀਕਾ 'ਚ ਵੀ ਕਰਾ ਰਹੇ ਆ। ਇੱਥੇ ਪਿੰਡ ਵੀ ਕੱਪ ਕਰਾਉਂਦੇ ਆ ਸਾਰੇ ਜਣੇ ਐਨ ਆਰ ਆਈ ਵੀਰ। ਤੇ ਪਿੰਡ ਨੂੰ ਹੋਰ ਵੀ ਬਹੁਤ ਜ਼ਿਆਦਾ ਸਹਿਯੋਗ ਆ ਕੁਲਦੀਪ ਸਿੰਘ ਦਾ। ਅੱਗੇ ਇਹਨਾਂ ਨੇ ਪਿੰਡ 'ਚ ਕਿਹੜੇ-ਕਿਹੜੇ ਕੰਮ ਕੀਤੇ? ਅੱਗੇ ਜਿੱਦਾਂ ਕਿ ਹੁਣ ਸਾਡੇ ਲੱਗ ਗਏ ਇਹਨਾਂ ਨੇ ਭਾਜੀ ਹੁਣਾਂ ਨੇ ਇੱਥੇ ਚੌਂਕ ਦੀ ਬੜੀ ਪ੍ਰੋਬਲਮ ਸੀ। ਐਕਸੀਡੈਂਟ ਹੁੰਦੇ ਸੀ ਉਹਨਾਂ ਨੇ ਆਪਣੇ ਕੋਲੋਂ ਪੈਸੇ ਦੇ ਕੇ ਮੁੱਲ ਲੈ ਕੇ ਸਾਨੂੰ ਇੱਕ ਵਧੀਆ ਚੌਂਕ ਬਣਾ ਕੇ ਦਿੱਤਾ ਤੇ ਹੋਰ ਇੱਕ ਪਿੰਡ ਦੇ ਵਿੱਚ ਬਹੁਤ ਵਧੀਆ ਡਿਸਪੈਂਸਰੀ ਬਣਾ ਕੇ ਦਿੱਤੀ ਜਿੱਥੇ ਕਿ ਹਰ ਇੱਕ ਤਰ੍ਹਾਂ ਦੇ ਪਿੰਡਾਂ ਨੂੰ ਬਹੁਤ ਵਧੀਆ ਸਹੂਲਤ ਆ ਤੇ ਹੋਰ ਵੀ ਸਕੂਲ ਦੇ ਵਿੱਚ ਕਾਫੀ ਕੰਮ ਬਾਥਰੂਮ ਤੋਂ ਲੈ ਕੇ ਕਿ ਪਿੰਡ 'ਚ ਹਰ ਇੱਕ ਤਰ੍ਹਾਂ ਦਾ ਸ਼ਮਸ਼ਾਨ ਘਾਟ 'ਚ ਜਿੱਥੇ ਵੀ ਤਰ੍ਹਾਂ ਹਰ ਇੱਕ ਤਰ੍ਹਾਂ ਦੀ ਸੇਵਾ ਕੋਈ ਇਦਾਂ ਦੀ ਥਾਂ ਹੈ ਨਹੀਂ ਵੀ ਜਿੱਥੇ ਕੁਲਦੀਪ ਸਿੰਘ ਨੇ ਸਾਡੇ ਪਿੰਡ ਲਈ ਸੇਵਾ ਨਾ ਕੀਤੀ ਹੋਵੇ। ਇਹ ਗਰੀਬ ਪਰਿਵਾਰ ਸੀਗਾ। ਇਹ ਬਿਲਕੁਲ ਮਜ਼ਦੂਰ ਪਰਿਵਾਰ ਸੀ। ਵੀ ਜਿੱਦਾਂ ਅੱਜਕੱਲ ਮਜ਼ਦੂਰ ਪਰਿਵਾਰ ਕੋ ਦਿਹਾੜੀ ਦੇ ਨਾਲ ਘਰ ਬਣਾਉਣੇ ਬਹੁਤ ਔਖੇ ਆ। ਅਸੀਂ ਬੇਨਤੀ ਕੀਤੀ ਉਹਨੂੰ ਵੀ ਸਾਬੀ ਬਹੁਤ ਵਧੀਆ ਮਿਹਨਤੀ ਬੰਦਾ ਆ ਭਾਜੀ ਆਪਾਂ ਇਹਦਾ ਘਰ ਬਣਾ ਕੇ ਦੇਣਾ। ਉਹ ਸਾਡੀ ਹਰ ਅੱਗੇ ਵੀ ਉਹਨਾਂ ਨੇ ਕੋਈ ਘਰ ਬਣਾਏ ਪੈ। ਅੱਗੇ ਵੀ 4-5 ਘਰ ਬਣਵਾ ਕੇ ਦਿੱਤੇ ਭਾਜੀ। ਸਾਡੇ ਥਰੂ ਹੀ ਬਣਾਏ ਆ, ਅਸੀਂ ਬਣਵਾਏ ਆ। ਪੰਜਾਂ ਛਿਆਂ ਪਰਿਵਾਰਾਂ ਨੂੰ ਘਰ ਵਧੀਆ ਲੈਂਟਰ ਪਾ ਕੇ ਬਣਾ ਕੇ ਦਿੱਤੇ। ਤੇ ਆਪਣਾ ਜਾ ਜਿਹੜਾ ਕਿੰਨਾ ਕ ਖਰਚਾ ਆਊਗਾ ਇੱਥੇ ਭਾਜੀ 2 ਕੋ ਲੱਖ ਰੁਪਈਆ ਖਰਚਾ ਹਜੇ ਆਇਆ ਵਾ ਜਿੱਦਾਂ ਲੈਂਟਰ ਤੱਕ ਆ ਗਿਆ ਵਾ ਤੇ ਗਾੜੀ ਹਜੇ ਜੋ ਵੀ ਖਰਚਾ ਆਊਗਾ ਫੇਰ ਉਸ ਹਿਸਾਬ ਨਾਲ ਸਾਰਾ ਕੁਝ ਤਿਆਰ ਕਰਕੇ ਦਵਾਂਗੇ ਤੇ ਅੱਗੇ ਸਾਡੇ ਅੰਦਾਜ਼ ਕਿ ਭਗਵਾਨ ਵਾਲਮੀਕ ਮੰਦਿਰ ਆ ਉੱਥੇ ਵੀ ਭਾਈ ਨੇ ਸਾਡੇ ਮੰਦਿਰ ਦੇ ਵਿੱਚ ਕਾਫੀ ਟਾਈਮ ਤੋਂ 10-15 ਸਾਲ ਤੋਂ ਲੇਟ ਹੈ ਨਹੀਂ ਸੀਗੀ ਪੂਰਾ ਪ੍ਰੋਪਰ ਤਰੀਕੇ ਨਾਲ ਲੇਟ ਲੂਟ ਲਗਾ ਕੇ ਉੱਪਰ ਪਈਆ ਕੋਈ ਕਾਫੀ ਪੈਸੇ ਲਾ ਕੇ ਸਾਨੂੰ ਕੰਮ ਕਰਾ ਕੇ ਦਿੱਤਾ ਹੁਣ ਅੱਗੇ ਵੀ ਕਹਿ ਕੇ ਗਏ ਜੋ ਗ੍ਰਿਲਾਂ ਗਰੁੱਲਾਂ ਗੇਟ ਲੱਗਣ ਵਾਲਾ ਤੁਸੀਂ ਮੈਨੂੰ ਦੱਸਣਾ ਹਰ ਇੱਕ ਬੰਦੇ ਲਈ ਹੈਲਪ ਲਈ ਖੜੇ ਹੁੰਦੇ ਆ ਸਾਬੀ ਜੀ ਇਹ ਸਾਡਾ ਵੀਰ ਛੋਟਾ ਇਹ ਬਹੁਤ ਮਿਹਨਤੀ ਪਰਿਵਾਰ ਆ ਉਹਦੀ ਮਾਤਾਵਾ ਤੇ ਜਿੱਦਾਂ ਇਹਦੀ ਘਰ ਦੀ ਹਾਲਤ ਬਹੁਤ ਮਾੜੀ ਸੀ ਜਿੱਦਾਂ ਇਹ ਹਨਾ ਸਾਡੇ ਇੱਥੇ ਇੰਟਰਲੌਕ ਦਾ ਕੰਮ ਚੱਲਦਾ ਸੀ ਇਹ ਦੋਨੇ ਮੁੰਡੇ ਕਾਸ਼ ਤੇ ਬੜੀ ਮਿਹਨਤ ਕਰਦੇ ਸੀ ਇੱਥੇ ਸਾਡੇ ਐਨਆਰਆਈ ਵੀਰਿਆ ਕੁਲਦੀਪ ਸਿੰਘ ਮੈਂ ਉਹਨਾਂ ਨੂੰ ਦੱਸਿਆ ਮੈਂ ਕਿ ਭਾਜੀ ਵੀ ਸਾਬੀ ਮੁੰਡਾ ਬਹੁਤ ਵਧੀਆ ਵਾ ਵੀ ਚੱਲ ਮਿਹਨਤ ਇੱਥੇ ਮਿਹਨਤ ਕਰਦੇ ਕੰਮ ਕਰਦੇ ਕੰਮ ਕਰਨ ਦੇ ਨਾਲ ਘਰ ਨਹੀਂ ਬਣਦੇ ਮੈਂ ਕਿਹਾ ਵੀ ਆਪਾਂ ਇਹਦੀ ਹੈਲਪ ਕਰਨੀ ਉਹਨੇ ਅੱਗੇ ਵੀ ਸਾਡੇ ਪਰਿਵਾਰਾਂ ਦੇ ਇੱਥੇ ਚਾਰਾਂ ਪੰਜ ਪਰਿਵਾਰਾਂ ਨੂੰ ਘਰ ਬਣਾ ਕੇ ਦਿੱਤੇ ਜੋ ਵੀ ਹੈਲਪ ਕਰਦਾ ਹਰ ਕਵੇਲੇ ਖੜਾ ਹੁੰਦਾ ਜਿੱਥੇ ਵੀ ਕਿਤੇ ਲੋੜ ਹੁੰਦੀ ਹਰ ਕਥਾਂ ਖੜਾ ਅਸੀਂ ਉਹਨੂੰ ਬੇਨਤੀ ਕੀਤੀ ਵੀ ਸਾਬੀ ਦੇ ਕੋਲ ਘਰ ਦੀ ਪ੍ਰੋਬਲਮ ਆ ਉਹ ਬਿਨਾਂ ਤੋਖੇ ਚੱਕਿਆ ਤੇ ਸਾਡੇ ਹਰ ਇੱਕ ਤਰ੍ਹਾਂ ਦੀ ਉਹਨੇ ਕਿਹਾ ਵੀ ਮੈਨੂੰ ਸਾਬੀ ਨੂੰ ਲੈਂਟਰ ਪਾ ਕੇ ਦੇ ਅੱਜ ਵੀ ਉਹਦਾ ਫੋਨ ਆਇਆ ਪੁੱਛਿਆ ਵੀ ਸਾਬੀ ਦਾ ਲੈਂਟਰ ਪਹਿ ਗਿਆ ਮੈਂ ਕਿਹਾ ਨਹੀਂ ਅੱਜ ਪਹਿਜੂਗਾ ਤੇ ਅਸੀਂ ਉਹਨਾਂ ਦੇ ਪਰਿਵਾਰ ਵੱਲੋਂ ਅਸੀਂ ਸਾਬੀ ਵੱਲੋਂ ਕਾਸ਼ ਵੱਲੋਂ ਸਾਰੇ ਕੁਲਦੀਪ ਸਿੰਘ ਬੜਾ ਜੀ ਦਾ ਭਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਜੀ ਇਹ ਆਪਣੇ ਕਬੱਡੀ ਪ੍ਰਮੋਟਰ ਨੇ ਇੱਕ ਕਬੱਡੀ ਪ੍ਰਮੋਟਰ ਆ ਜੀ ਬਹੁਤ ਵੱਡੇ ਕਬੱਡੀ ਦੇ ਕੱਪ ਅਮਰੀਕਾ 'ਚ ਵੀ ਕਰਾ ਰਹੇ ਆ ਇੱਥੇ ਪਿੰਡ ਵੀ ਕੱਪ ਕਰਾਉਂਦੇ ਆ ਸਾਰੇ ਜਣੇ ਐਨ ਆਰ ਆਈ ਵੀਰਾਂ ਤੇ ਪਿੰਡ ਨੂੰ ਹੋਰ ਵੀ ਬਹੁਤ ਜ਼ਿਆਦਾ ਸਹਿਯੋਗ ਗਿਆ ਕੁਲਦੀਪ ਸਿੰਘ ਦਾ ਅੱਗੇ ਇਹਨਾਂ ਨੇ ਪਿੰਡ ਚ ਕਿਹੜੇ ਕਿਹੜੇ ਕੰਮ ਕੀ ਅੱਗੇ ਜਿੱਦਾਂ ਕਿ ਹੁਣ ਸਾਡੇ ਲੱਗ ਗਏ ਇਹਨਾਂ ਨੇ ਭਾਜੀ ਹੁਣਾਂ ਨੇ ਇੱਥੇ ਚੌਂਕ ਦੀ ਬੜੀ ਪ੍ਰੋਬਲਮ ਸੀ ਐਕਸੀਡੈਂਟ ਹੁੰਦੇ ਸੀਗੇ ਤਾਂ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਭਾਜੀ ਇੱਥੇ ਚੌਂਕ ਉਹਨਾਂ ਨੇ ਆਪਣੇ ਕੋਲੋਂ ਪੈਸੇ ਦੇ ਕੇ ਮੁੱਲ ਲੈ ਕੇ ਸਾਨੂੰ ਇੱਕ ਵਧੀਆ ਚੌਂਕ ਬਣਾ ਕੇ ਦਿੱਤਾ ਤੇ ਹੋਰ ਇੱਕ ਪਿੰਡ ਦੇ ਵਿੱਚ ਬਹੁਤ ਵਧੀਆ ਡਿਸਪੈਂਸਰੀ ਬਣਾ ਕੇ ਦਿੱਤੀ ਜਿੱਥੇ ਕਿ ਹਰ ਇੱਕ ਤਰ੍ਹਾਂ ਦੇ ਪਿੰਡਾਂ ਨੂੰ ਬਹੁਤ ਵਧੀਆ ਸਹੂਲਤ ਆ ਤੇ ਹੋਰ ਵੀ ਸਕੂਲ ਦੇ ਵਿੱਚ ਕਾਫੀ ਕੰਮ ਬਾਥਰੂਮ ਤੋਂ ਲੈ ਕੇ ਕਿ ਪਿੰਡ 'ਚ ਹਰ ਇੱਕ ਤਰ੍ਹਾਂ ਦਾ ਸ਼ਮਸ਼ਾਨ ਘਾਟ 'ਚ ਜਿੱਥੇ ਵੀ ਤਰ੍ਹਾਂ ਹਰ ਇੱਕ ਤਰ੍ਹਾਂ ਦੀ ਸੇਵਾ ਕੋਈ ਇਦਾਂ ਦੀ ਥਾਂ ਹੈ ਨਹੀਂ ਵੀ ਜਿੱਥੇ ਕੁਲਦੀਪ ਸਿੰਘ ਨੇ ਸਾਡੇ ਪਿੰਡ ਲਈ ਸੇਵਾ ਨਾ ਕੀਤੀ ਹੋਵੇ ਇਹ ਗਰੀਬ ਪਰਿਵਾਰ ਸੀ ਇਹ ਬਿਲਕੁਲ ਮਜ਼ਦੂਰ ਪਰਿਵਾਰ ਸੀ ਵੀ ਜਿੱਦਾਂ ਅੱਜਕੱਲ ਮਜ਼ਦੂਰ ਪਰਿਵਾਰ ਤੋਂ ਦਿਹਾੜੀ ਦੇ ਨਾਲ ਘਰ ਬਣਾਉਣੇ ਬਹੁਤ ਔਖੇ ਆ ਅਸੀਂ ਬੇਨਤੀ ਕੀਤੀ ਉਹਨੂੰ ਵੀ ਸਾਬੀ ਬਹੁਤ ਵਧੀਆ ਮਿਹਨਤੀ ਬੰਦਾ ਭਾਈ ਆਪਾਂ ਇਹਦਾ ਘਰ ਬਣਾ ਕੇ ਦੇਣਾ ਉਹ ਸਾਡੀ ਹਰ ਅੱਗੇ ਵੀ ਉਹਨਾਂ ਨੇ ਕੋਈ ਘਰ ਬਣਾਏ ਅੱਗੇ ਵੀ 4-5 ਘਰ ਬਣਵਾ ਕੇ ਦਿੱਤੇ ਭਾਜੀ ਸਾਡੇ ਥਰੂ ਹੀ ਬਣਾਏ ਆ ਅਸੀਂ ਬਣਵਾਏ ਆ ਪੰਜਾਂ ਛਿਆਂ ਪਰਿਵਾਰਾਂ ਨੂੰ ਘਰ ਵਧੀਆ ਲੈਂਟਰ ਪਾ ਕੇ ਬਣਾ ਕੇ ਦਿੱਤੇ ਤੇ ਆਪਣਾ ਜਿਹੜਾ ਕਿੰਨਾ ਕ ਖਰਚਾ ਆਇਆ ਹੋਊਗਾ ਇੱਥੇ ਭਾਜੀ 2 ਕ ਲੱਖ ਰੁਪਈਆ ਖਰਚਾ ਹਜੇ ਆਇਆ ਵਾ ਜਿੱਦਾਂ ਲੈਂਟਰ ਤੱਕ ਆ ਗਿਆ ਵਾ ਤੇ ਗਾੜੀ ਹਜੇ ਜੋ ਵੀ ਖਰਚਾ ਆਊਗਾ ਫੇਰ ਉਸ ਹਿਸਾਬ ਨਾਲ ਸਾਰਾ ਕੁਝ ਤਿਆਰ ਕਰਕੇ ਦੇਵਾਂਗੇ ਤੇ ਅੱਗੇ ਸਾਡੇ ਅੰਦਾਜ਼ੇ ਅਕਿ ਭਗਵਾਨ ਵਾਲਮੀਕ ਮੰਦਿਰ ਆ ਉੱਥੇ ਵੀ ਭਾਈ ਨੇ ਸਾਡੇ ਮੰਦਰ ਦੇ ਵਿੱਚ ਕਾਫੀ ਟਾਈਮ ਤੋਂ 10-15 ਸਾਲ ਤੋਂ ਲੇਟ ਹੈ ਨਹੀਂ ਸੀਗੀ ਪੂਰਾ ਪ੍ਰੋਪਰ ਤਰੀਕੇ ਨਾਲ ਲੇਟ ਲੂਟ ਲਗਾ ਕੇ ਉੱਪਰ ਪਈਆ ਕੋਈ ਕਾਫੀ ਪੈਸੇ ਲਾ ਕੇ ਸਾਨੂੰ ਕੰਮ ਕਰਾ ਕੇ ਦਿੱਤਾ ਹੁਣ ਅੱਗੇ ਵੀ ਕਹਿ ਕੇ ਗਏ ਜੋ ਗ੍ਰਿਲਾਂ ਗਰੁੱਲਾਂ ਗੇਟ ਲੱਗਣ ਵਾਲਾ ਤੁਸੀਂ ਮੈਨੂੰ ਦੱਸਣਾ ਹਰ ਇੱਕ ਬੰਦੇ ਲਈ ਹੈਲਪ ਲਈ ਖੜੇ ਹੁੰਦੇ ਆ